Moga ਐਨਕਾਊਂਟਰ ਮਾਮਲੇ ਵਿੱਚ ਗ੍ਰਿਫਤਾਰ ਮੁਲਜ਼ਮ ਗੁਰਚਰਨ ਸਿੰਘ ਰਿੰਕੂ ਤੇ ਸੁਖਪਾਲ ਸਿੰਘ ਉਰਫ ਪੁਸ਼ਪਿੰਦਰ ਸਿੰਘ ਨੂੰ moga police ਨੇ ਅੱਜ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕੀਤਾ ਹੈ ਤੇ ਇਸ ਦੌਰਾਨ police ਨੂੰ ਇਹਨਾਂ ਦੋਨਾਂ ਆਰੋਪੀਆਂ ਦੀ ਦੋ ਦਿਨ ਦੀ police remand ਹਾਸਲ ਹੋ ਚੁੱਕੀ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਚੰਡੀਗੜ੍ਹ police ਵੱਲੋਂ moga ਦੇ ਵਿੱਚ ਦੋ ਲੋਕਾਂ ਦਾ ਐਨਕਾਊਂਟਰ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਦੋ ਲੋਕਾਂ ਨੂੰ ਮਾਰਿਆ ਗਿਆ, ਉਹਨਾਂ ਦਾ ਐਫ ਆਈ ਆਰ ਦੇ ਵਿੱਚ ਕਿਤੇ ਵੀ ਨਾਮ ਨਹੀਂ ਸੀ, ਉਹ ਐਫ ਆਈ ਆਰ ਦੇ ਵਿੱਚ ਲੋੜੀਂਦੇ ਨਹੀਂ ਸਨ। ਪਰ ਬੀਤੇ ਦਿਨ police ਨੇ ਮੁੱਖ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਵਾਰ ਫਿਰ ਤੋਂ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ। ਨਪਿੰਦਰ, ਕੀ ਕੁਝ ਜਾਣਕਾਰੀ ਮਿਲ ਸਕੀ ਹੈ?
ਜੀ ਤਾਂ ਫਿਲਹਾਲ ਇਹਨਾਂ ਦੋਨਾਂ ਆਰੋਪੀਆਂ ਦਾ, ਗੁਰਚਰਨ ਸਿੰਘ ਉਰਫ ਰਿੰਕੂ ਔਰ ਸੁਖਪਾਲ ਸਿੰਘ ਉਰਫ ਪੁਸ਼ਪਿੰਦਰ ਸਿੰਘ, ਇਹਨਾਂ ਦੋਵਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਦੋ ਦਿਨ ਦਾ remand ਹਾਸਲ ਕੀਤਾ ਜਿਹੜਾ moga ਸਿਟੀ ਟੂ the police ਨੇ। ਦੋ ਦਿਨ ਦੇ ਦੌਰਾਨ ਇਹਨਾਂ ਤੋਂ ਪੁੱਛਗਿੱਛ ਕਰਕੇ ਜਿਹੜੇ ਸਬੂਤ ਇਕੱਠਾ ਕਰਨ ਦੀ ਕੋਸ਼ਿਸ਼ ਕਰੇਗੀ moga police. ਜੀ ਸਰ।
ਨਪਿੰਦਰ, ਕਿਹੜੇ-ਕਿਹੜੇ ਪਹਿਲੂ ਹੋਣਗੇ ਜਿਨ੍ਹਾਂ ਨੂੰ ਲੈ ਕੇ police ਇਹਨਾਂ ਤੋਂ ਪੁੱਛਗਿੱਛ ਕਰੇਗੀ?
ਜੀ ਤਾਂ ਸਾਰੇ ਪਹਿਲੂਆਂ ਤੋਂ, ਕਿਉਂਕਿ ਦੋਨੋਂ ਚਸ਼ਮਦੀਦ ਨੇ moga ਐਨਕਾਊਂਟਰ ਦੇ, ਇਹਨਾਂ ਉਸ ਵਕਤ ਉਸੇ ਜਗ੍ਹਾ ਮੌਜੂਦ ਸਨ ਜਿਸ ਜਗ੍ਹਾ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਸੁਖਦੇਵ ਸਿੰਘ ਔਰ ਉਸਦਾ ਸਾਥ ਡਰਾਈਵਰ ਇੰਦਰਜੀਤ ਸਿੰਘ ਉਰਫ ਗੋਰਾ, ਉਹਨਾਂ ਦੋਹਾਂ ਦਾ ਜਿਹੜੀ ਮੌਤ ਹੋਈ ਐਨਕਾਊਂਟਰ ਮਾਮਲੇ ਦੇ ਵਿੱਚ, ਔਰ ਉਸੇ ਵਕਤ ਉਸੇ ਜਗ੍ਹਾ ਤੇ ਇਹ ਦੋਨੋਂ ਮੌਜੂਦ ਸਨ ਆਪਣੀ ਇੱਕ ਅਲੱਗ ਗੱਡੀ ਦੇ ਵਿੱਚ, ਔਰ ਉਸੇ ਜਗ੍ਹਾ ਤੋਂ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਲਈ ਇੱਕ ਅਹਿਮ ਜਿਹੜੇ ਅਹਿਮ ਕੜੀ ਹੈ ਦੋਨੋਂ ਇਸ ਪੂਰੇ ਮਾਮਲੇ ਦੀ, ਔਰ ਦੋਨਾਂ ਤੋਂ ਪੁੱਛਗਿੱਛ ਦੌਰਾਨ ਪੂਰੇ ਵਾਕਿਆ ਦੀ ਜਿਹੜੀ ਸੱਚਾਈ ਹੈ ਉਹ ਇਹੀ ਲੋਕ ਬਿਆਨ ਕਰ ਸਕਦੇ ਨੇ। ਇਹਨਾਂ ਦੇ ਬਿਆਨਾਂ ਤੇ ਜਿਹੜਾ ਹੈਗਾ ਸਾਰੀ ਤਫਤੀਸ਼ ਜਿਹੜੀ ਟਿਕੀ ਹੋਈ ਹੈ। ਜੀ ਸਰ।
ਨਪਿੰਦਰ, ਇਸ ਜਾਣਕਾਰੀ ਲਈ ਬਹੁਤ-ਬਹੁਤ ਸ਼ੁਕਰੀਆ। ਸੋ ਦੋ ਲੋਕਾਂ, ਦੋ ਅਹਿਮ ਕੜੀਆਂ ਨੇ ਇਹ ਦੋਨਾਂ ਜਿਨ੍ਹਾਂ ਨੂੰ ਅੱਜ ਪੇਸ਼ ਕੀਤਾ ਗਿਆ ਤੇ ਦੋ ਦਿਨਾਂ ਦਾ remand ਹਾਸਲ ਹੋਇਆ police ਨੂੰ, ਤੇ police ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ, ਸਾਰੇ ਪਹਿਲੂਆਂ ਨੂੰ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰੇਗੀ। remand ਦੌਰਾਨ police ਐਨਕਾਊਂਟਰ ਨਾਲ ਸੰਬੰਧਿਤ ਕਈ ਅਹਿਮ ਜਾਣਕਾਰੀਆਂ ਹਾਸਲ ਕਰਨ ਦੀ ਕੋਸ਼ਿਸ਼ ਵੀ ਕਰੇਗੀ। ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਐਸ I T ਵੀ ਗਠਿਤ ਕੀਤੀ ਗਈ ਹੈ ਤੇ ਉਹ ਵੀ ਜਾਂਚ ਕਰ ਰਹੀ ਹੈ।